ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਜਿਹੜਾ 10 ਨਵੰਬਰ ਨੂੰ ਬੜੀਆਂ ਖੁਸ਼ੀਆਂ ਤੇ ਚਾਹਵਾਂ ਦੇ ਨਾਲ ਬਟਾਲਾ ਦੀ ਧਰਤੀ ਦੇ ਉੱਤੇ ਮਨਾਇਆ ਜਾ ਰਿਹਾ। ਤੇਰੀ ਪਿਛਲੇ 25 ਸਾਲ ਹੋ ਗਏ ਨੇ ਉਹ ਸੇਵਾ ਚਾਲੂ ਕਰਦਿਆਂ ਨੂੰ ਪਹਿਲਾਂ ਤੇ 2 ਪੁਆਇੰਟ ਤੋਂ 2.5 ਪੁਆਇੰਟ ਤੋਂ ਚਾਲੂ ਕੀਤੀ ਸੀ। ਪਰ ਹੌਲੀ-ਹੌਲੀ ਵਧਿਆ ਵਧਿਆ ਇਹ ਸੇਵਾ ਜਿਹੜੀ ਆ ਪਿਛਲੇ ਸਾਲ ਦਸਤਾਨ ਆਪਾਂ ਕੀਤੀ ਸੀ। ਦਸਤਾਨ ਦੇ ਵਿੱਚ ਵੀ ਕੁਝ ਸੰਕਟ ਸਾਡੀ ਨਾਸ ਹੋ ਕੇ ਗਈ। ਆਪਾਂ ਉਸ ਨੂੰ ਬੁੱਧ ਰੱਖਦੇ ਆਇਆ, ਮੁੱਖ ਰੱਖਦੇ ਆਇਆ ਆਪਾਂ ਇਹ ਸਭ ਦੋ ਟਾਂ ਵਧਾਈ ਆ। ਆਪਾਂ 12 ਟਾਂ ਕੀਤੀ ਆ। ਮਟਾਲਾ ਦੇ ਵਿੱਚ ਵੀ ਕਿਲੋਆਂ ਦੇ ਹਿਸਾਬ ਨਾਲ ਨਹੀਂ ਟਨਾਂ ਦੇ ਹਿਸਾਬ ਨਾਲ ਜਿਹੜਾ ਇਹ ਭਾਜੀ ਤਿਆਰ ਕੀਤੀ ਜਾ ਰਹੀ ਹੈ ਹਰ ਇੱਕ ਤਰ੍ਹਾਂ ਦੀ ਭਾਜੀ ਜਿਹੜੀ ਕਹਿੰਦੇ ਨੇ ਕਿ ਵਿਆਹ ਦੇ ਵਿੱਚ ਚੱਕਰ ਭਾਰੇ ਜਾਂ ਮਠੀਆਂ ਸੇਵੀਆਂ ਨਾ ਹੋਣ ਤਾਂ ਵਿਆਹ ਵਾਲਾ ਘਰ ਨਹੀਂ ਮੰਨਿਆ ਜਾਂਦਾ ਤੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅੰਦਰ ਟਨਾਂ ਦੇ ਹਿਸਾਬ ਨਾਲ ਟਨਾਂ ਦੇ ਹਿਸਾਬ ਨਾਲ ਜਿਹੜੀ ਇਹ ਭਾਜੀ ਤਿਆਰ ਕੀਤੀ ਗਈ ਹੈ ਖਤੈਣਾ ਦਾ 20 ਰੁਪਏ ਦਾ ਲੰਗਰ ਜਿਹੜਾ ਉਹ ਸਦਾ ਚੱਲਦਾ ਰਹਿਣਾ ਉਹ ਜੋ ਥੋੜੀ ਨਹੀਂ ਹੁੰਦੀ ਕਿਸੇ ਵੀ ਦੇਣੇ ਪੰਡਾਰ ਵਿੱਚੋਂ ਭਾਜੀ ਦਾ ਪਾਣੀ ਗਈ ਆ ਤੇਰੇ ਕੱਚੇ ਮਟੀਰੀਅਲ ਤੇ ਪੰਡਾਰ ਭਰੇ ਪਏ ਨੇ ਤੇਲ ਉਤਰਾ ਪਏ ਨੇ ਕੱਢਦੇ ਬੋਰੀ ਉਤਰਾ ਪਈਆਂ ਕੋਹ ਪੰਡਾਰ ਦੀ ਖੜੀ ਕਿਰਪਾ ਵਾ ਜੇ ਵਾ ਸਾਡੇ ਵਾ ਉਤਰਾ ਦੇਤੀ 35 ਸਾਲ ਤੋਂ ਚੱਲਦੀ ਪਰ ਇਹ ਭਾਜੀ ਦੀ ਸਰਵ ਪਿਛਲੇ 25 ਸਾਲ ਤੋਂ ਚੱਲ ਰਿਹਾ ਹੈ ਜੀ ਤੇ ਬਾਕੀ ਅਸੀਂ ਵਿਧਵਾ ਬੀਬੀ ਦੇ ਰਾਸ ਵੀ ਦਿੰਨੇ ਆ 1000 ਰੁਪਏ ਦਾ ਜਿਨ੍ਹਾਂ ਨੇ ਉਹਨਾਂ ਨੂੰ ਬੱਚਿਆਂ ਦੇ ਭਰਾਈ ਦਾ ਖਰਚਾ ਵੀ ਦਿੰਨੇ ਆ ਹੋਰ ਵੀ ਸਵਾਵਾ ਜੋ ਸਾਡੇ ਵੱਤ ਤੋਂ ਵੱਤ ਹੁੰਦੀਆਂ ਨੇ ਆਪਾਂ ਕਰਨ ਦੀ ਕੋਸ਼ਿਸ਼ ਪੂਰੀ ਕਰੀ ਦੀ ਯਾਰ ਉਹ ਦਿਨ ਉਹ ਸਾਡਾ ਵਿਆਹ ਦਾ ਕੰਮ ਜਿਹੜਾ ਹੁੰਦਾ ਸਾਡੇ ਕੋਲ ਢਿਲੂ ਗਿਆ ਕਹਿੰਦੇ ਤਾਂ ਪਰ ਟੈਂਡਰ ਤੇ ਅਸੀਂ 50000 ਦੀ ਸਾਡੀ 60000 ਭਾਜੀ ਤੋਂ ਲਾਉਣਾ ਇਹ ਤਾਂ ਬਟੇ ਨਾਨਕ ਦਾ ਗੁਰਦਸ ਗੁਰਦਸ ਨੂੰ ਲਾਣਾ ਤੇ ਅੱਧੀ ਦਾ ਵਿਆਹ ਹੋ ਰਿਹਾ ਇਹ ਤੇ ਕੋਈ ਬਜਟ ਨਹੀਂ ਆ ਕੋਈ ਲਿਮਟ ਨਹੀਂ ਆ ਉਹਨਾਂ ਦੀਆਂ ਖੁਸ਼ੀਆਂ ਦਿਵਾਵਾਂ ਜਦੋਂ ਉਹ ਤੋਂ ਭੇਜਦੇ ਨੇ ਭੈਣੂ ਆਹ ਅਰਦਾਸ ਕਰਦੇ ਹੋ ਆ ਪਾਸਾ ਕਿੜਿਕੜੇ ਨੇ ਪੂਰੀਆਂ ਦੀਆਂ ਨੇ ਉਹ ਫਿਰ ਆਪਣਾ ਦਸਤ ਘੱਟ ਕੇ ਸਾਨੂੰ ਭੇਜਦੇ ਨੇ ਉਹ ਤਾਂ ਸਾਕੂ ਨੂੰ ਦੀਆਂ ਨੇ ਤਾਂ ਬਾਬੇ ਨਾਨਕ ਦੀ ਸਾਰੀ ਕਿਰਪਾ ਜੀ ਸੋਸ਼ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਜਿਹੜਾ 10 ਸਤੰਬਰ ਨੂੰ ਬੜੀਆਂ ਖੁਸ਼ੀਆਂ ਤੇ ਚਾਹਵਾਂ ਦੇ ਨਾਲ ਬਟਾਲਾ ਦੀ ਧਰਤੀ ਦੇ ਉੱਤੇ ਮਨਾਇਆ ਜਾ ਰਿਹਾ। ਦੇ ਗੱਲ ਕਰ ਲਈਏ ਲੰਗਰ ਬਣਾ ਰਿਆਂ ਦੀ ਤੇ ਲੰਗਰ ਪਨਾਰੇ ਵੀ ਜਿਹੜੇ ਨੇ ਸੁਲਤਾਨਪੁਰ ਲੋਧੀ ਤੋਂ ਲੈ ਕੇ ਬਟਾਲਾ ਦੀ ਧਰਤੀ ਤੱਕ ਜਰੇ ਨੇ। ਤਰ੍ਹਾਂ ਤਰ੍ਹਾਂ ਦੇ ਲੰਗਰ ਜਰੇ ਨੇ ਤਿਆਰ ਹੁੰਦੇ ਨੇ ਤੇ ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਨੇ। ਬੜਾ ਚਾਹ ਹੁੰਦਾ ਹੈ ਕਿ ਵਿਆਹ ਵਿਆਹ ਪੁਰਬ ਮਨਾਣਾ ਜਿਹੜੂ ਘਰ ਦੇ ਵਿੱਚ ਵਿਆਹ ਹੁੰਦਾ ਹੈ ਤਾਂ ਤਿਆਰੀਆਂ ਜਿਹੜੀਆਂ ਨੇ ਸਾਲ ਪਹਿਲਾਂ ਹੀ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ। ਉਹ ਗੰਦਿਆ ਨੇ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬਟਾਲਾ ਦੇ ਵਿੱਚ ਵੀ ਕਿਲੋਆਂ ਦੇ ਹਿਸਾਬ ਨਾਲ ਨਹੀਂ ਕੁੰਟਲਾਂ ਦੇ ਹਿਸਾਬ ਨਾਲ ਨਹੀਂ ਟਨਾਂ ਦੇ ਹਿਸਾਬ ਨਾਲ ਜਿਹੜਾ ਇਹ ਉਹ ਭਾਜੀ ਤਿਆਰ ਕੀਤੀ ਜਾ ਰਹੀ ਹੈ ਹਰ ਇੱਕ ਤਰ੍ਹਾਂ ਦੀ ਭਾਜੀ ਜਿਹੜੀ ਕਹਿੰਦੇ ਨੇ ਕਿ ਵਿਆਹ ਦੇ ਵਿੱਚ ਚੱਕਰ ਭਾਰੇ ਜਾਂ ਮਠੀਆਂ ਸੇਵੀਆਂ ਨਾ ਹੋਣ ਤਾਂ ਵਿਆਹ ਵਾਲਾ ਘਰ ਨਹੀਂ ਮੰਨਿਆ ਜਾਂਦਾ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅਦਰ ਤਨਾਂ ਦੇ ਹਿਸਾਬ ਨਾਲ ਤਨਾਂ ਦੇ ਹਿਸਾਬ ਨਾਲ ਜਿਹੜੀ ਇਹ ਭਾਜੀ ਤਿਆਰ ਕੀਤੀ ਗਈ ਹੈ ਕਿਹਨਾਂ ਵੱਲੋਂ ਤਿਆਰ ਕੀਤੀ ਗਈ ਹੈ ਆਪਾਂ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਜੋੜਾ ਘਰ ਸੇਵਾ ਸੁਸਾਇਟੀ ਗੁਰਦੁਆਰਾ ਕਾਂਦ ਸਾਹਿਬ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਇਹ ਭਾਜੀ ਤਿਆਰ ਕਰਾ ਰਹੇ ਨੇ ਹਰ ਇੱਕ ਜਿਹੜੀ ਸੰਗਤ ਆਂਦੀ ਹੈ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀ ਭਾਜੀ ਜਾਂਦੀ ਹੈ ਪ੍ਰਸ਼ਾਦ ਰੂਪੀ ਆਪਾਂ ਗੱਲਬਾਤ ਕਰਾਂਗੇ ਕਿਦੋਂ ਤੋਂ ਅਭਰਾਲਾ ਕੀਤਾ ਗਿਆ ਤੇ ਕਿੰਨੀ ਕੁ ਬਾਬੇ ਨਾਨਕ ਦੀ ਕਿਰਪਾ ਹੈ ਸਾਰੀ ਮੈਂਬਰਾਂ ਦੇ ਉੱਤੇ ਗੱਲਬਾਤ ਕਰਦੇ ਆਂ ਸਤਿ ਸ਼੍ਰੀ ਅਕਾਲ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ ਮਾਰਾ ਕੀ ਨਾਮ ਜੇ ਮੇਰਾ ਨਾਮ ਸ੍ਰੀ ਰਾਮ ਸਿੰਘ ਜੋੜਾਕਰ ਸਿਆ ਸਾਡੀ ਗੁਰਦੁਆਰਾ ਕਨਸਰ ਦਾ ਸੇਵਾਦਾਰ ਜੀ ਸਤਨਾਮ ਸਿੰਘ ਜੀ ਕਿੰਨੀ ਦੇਰ ਤੋਂ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਹੈ ਤੁਹਾਡੇ ਨਾਂਗਰਾ ਵੱਲੋਂ ਤੇ ਤੁਹਾਡੇ ਵੱਲੋਂ ਕਿੰਨੀ ਕਬਾਬੇ ਨਾਨਕ ਦੀ ਕਿਰਪਾ ਕਿੰਨੀ ਦੇਰ ਤੋਂ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਇਹ ਜੀ ਪਿਛਲੇ 25 ਸਾਲ ਹੋ ਗਏ ਨੇ ਸੇਵਾ ਚਾਲੂ ਕਰਦੇ ਹਾਂ ਪਹਿਲਾਂ ਤੇ 2 ਪੁਆਇੰਟ ਤੋਂ 23 ਮਿੰਟ ਤੋਂ ਚਾਲੂ ਕੀਤੀ ਸੀ ਪਰ ਹੌਲੀ ਹੌਲੀ ਵਧਦੇ ਵਧਦੇ ਆ ਇਹ ਸੇਵਾ ਜਿਹੜੀ ਹੈ ਪਿਛਲੇ ਸਾਲ 10 ਟਨ ਆਪਾਂ 20 ਕਿਤੀ ਸੀ। ਦਰਸਤਾਨ ਦੇ ਵਿੱਚ ਵੀ ਕੋਈ ਨ ਸੰਕਟ ਸਾਡੀ ਨਾਲ ਸੋਕੇ ਗਈ। ਆਪਾਂ ਉਸ ਨੂੰ ਉਧਰ ਰੱਖਦੇ ਆਂ ਆਇਆ ਮੁੱਖ ਰੱਖਦੇ ਆਂ ਆਪਾਂ ਇਹ ਸਭ 2 ਟਨ ਵਧਾਈ ਆ। ਆਪਾਂ 12 ਟਨ ਕੀਤੀ ਆ। 12 ਟਨ ਵੰਡ ਕੇ ਵੇਖਾਂਗੇ ਵੀ ਇਹ ਕੋਈ ਰਹਿ ਗਈ ਕਿਸਵੇਂਗੀ। ਅਗਲੇ ਸਾਲ ਫੇਰ ਵਧਾ ਦਾਂਗੇ। ਬਾਬੇ ਨਾਲ ਦੀ ਕਿਰਪਾ ਵਾ ਬਾਬੇ ਨਾਲ ਦਾ 20 ਰੁਪਏ ਦਾ ਲੰਗਰ ਜਿਹੜਾ ਉਹ ਸਦਾ ਚੱਲਦਾ ਰਹਿਣਾ। ਉਹ ਚ ਥੋੜੀ ਨਹੀਂ ਹੁੰਦੀ ਕਿਸੇ ਚੀਜ਼ ਦੀ ਨਹੀਂ। ਭੰਡਾਰ ਵੇਖੋ ਭਾਜੀ ਦੇ ਪਾਣੀ ਗਈ ਆ। ਫੇਰ ਵੀ ਕੱਚੇ ਮਟੀਰੀਅਲ ਦੇ ਭੰਡਾਰ ਭਰੇ ਪਏ ਨੇ, ਤੇਲ ਉਤਰਾ ਪਏ ਨੇ, ਕੱਢਦੀਆਂ ਬੋਰੀਆਂ ਉਤਰਾ ਪਈਆਂ ਨੇ। ਉਹ ਭੰਡਾਰ ਨੇਕ ਸਾਫਨਾ ਮਹਾਰਾਜ ਦੇ ਸੇਵਾ ਕਾਉਂਦੇ ਨੇ ਬਹੁਤ ਵੱਦ ਚਰ ਕੇ ਹੁੰਦੀ ਹੈ ਸਰ ਕਿੰਨੀ ਦੇਰ ਤੋਂ ਜਰੀਏ ਸੇਵਾ ਚੱਲਦੀ ਵੀ ਤੁਹਾਡੀ ਤੇ ਕਿੰਨੇ ਮੈਂਬਰ ਨੇ ਤੇ ਕਿੱਥੋਂ ਕਿੱਥੋਂ ਜਰਾਏ ਸਹਾਯੋਗ ਮਿਲਦਾ ਹੈ ਮੈਂਬਰਾਂ ਦਾ ਕਿਉਂਕਿ ਮੈਨੂੰ ਪਤਾ ਲੱਗੇ ਕਿ ਬੜੇ ਉਪਰਾਲੇ ਕਰਦੇ ਨੇ ਸੇਵਾ ਜੋੜਾ ਘਰ ਵਾਲੇ ਜਿਹਰੇ ਨੇ ਤੁਹਾਡੇ ਲੋਕ ਕੀਤੇ ਜਾਂਦੇ ਨੇ ਹਰ ਇੱਕ ਲੋੜਵੰਦ ਦੀ ਮਦਦ ਵੀ ਕਰਦੇ ਹੋ ਕਿੰਨੀ ਦੇਰ ਤੋਂ ਜਰੀਏ ਸੇਵਾ ਚੱਲਦੀ ਤੇ ਕੀ ਕੀ ਸੇਵਾਵਾਂ ਨਭੀਆਂ ਜਾ ਰਹੀਆਂ ਸੇਵਾ ਸਾਡੀ ਹੋਇਆ ਉਤਰਾ ਦੇਤੀ 35 ਸਾਲ ਤੋਂ ਚੱਲਦੀ ਪਰ ਇਹ ਭਾਜੀ ਦੀ ਸੇਵਾ ਪਿਛਲੇ 25 ਸਾਲ ਤੋਂ ਚੱਲਣ ਦੇ ਆ ਜੀ ਇਹ ਬਾਕੀ ਅਸੀਂ ਵਿਧਵਾ ਬੀਬੀਆਂ ਨੂੰ ਰਸਨ ਵੀ ਦਿੰਦੇ ਆ 1000 ਰੁਪਏ ਦਾ ਜਿਨ੍ਹਾਂ ਦੇ ਉਹਨਾਂ ਨੂੰ ਬੱਚਿਆਂ ਦੇ ਪੜਾਈ ਦਾ ਖਰਚਾ ਵੀ ਦਿੰਨੇ ਆ ਹੋਰ ਵੀ ਸੁਵਾਵਾ ਜੇ ਸਾਡੇ ਵੱਤ ਤੋਂ ਵੱਤ ਹੁੰਦੀਆਂ ਨੇ ਆਪਾਂ ਕਰਨ ਦੀ ਕੋਸ਼ਿਸ਼ پوری ਕਰੀ ਦੀ ਆ ਬਾਕੀ ਸਾਡਾ 350 ਮੈਂਬਰ ਵਾ ਜੀ ਉਹਨਾਂ ਵਿੱਚੋਂ ਬੱਚੇ ਕਈ ਬਾਹਰ ਗਏ ਨੇ ਬਾਹਰੋਂ ਵੀ ਦਸਵੰਦ ਭੇਜਦੇ ਨੇ ਉਹਨਾਂ ਨੂੰ ਪਹਿਲਾਂ ਕਹੇ ਵੀ ਤਸਵੰਦ ਜਰੂਰ ਕੱਢਿਆ ਕਰੋ ਕਿ ਬਾਬੇ ਨਾਨਕ ਦੀ ਪਰੰਪਰਾ ਹੈ ਸਰ ਤਸਵੰਦ ਕੱਢਣ ਦੀ ਉਹ ਦਸਵੰਦ ਫਿਰ ਬੱਚੇ ਕੱਢਦੇ ਨੇ ਉਹ ਭੇਜਦੇ ਨੇ ਆਪਾਂ ਗਾ ਕਾਰਜ ਕਰੀ ਜਾਂਦੇ ਆ ਜੀ ਸੋ ਫਿਰ ਕਿੰਨੇ ਕ ਬਾਬੇ ਨਾਨਕ ਦੀ ਕਿਰਪਾ ਤੁਸੀਂ ਉਪਦੇਸ਼ਾਂ ਦੇ ਬੱਚੇ ਗਏ ਨੇ ਉਹਨਾਂ ਤੇ ਵੀ ਕਿਰਪਾਏ ਤੁਹਾਡੇ ਪਰਿਵਾਰਾਂ ਤੇ ਵੀ ਕਿਰਪਾਏ ਕਿਤੇ ਨਾ ਕਿਤੇ ਕਹਿੰਦੇ ਨੇ ਕਿ ਵਿਆਹ ਦੇ ਵਿੱਚ ਜਦੋਂ ਐਦਾਂ ਦਾ ਕੰਮ ਹੋਏ ਤਾਂ ਕੋਈ ਨਾ ਕੋਈ ਚੀਜ਼ ਰਹਿ ਹੀ ਜਾਂਦੀ ਪਰ ਤੁਹਾਡੇ ਵੱਲੋਂ ਬੜੇ ਭੰਡਾਰ ਭਰੇ ਗਏ ਨੇ ਹਰ ਇੱਕ ਤਰ੍ਹਾਂ ਦੀ ਚੀਜ਼ ਵਧੀਆ ਵੈਰਾਈਟੀ ਨਾਲ ਜਿਹੜਾ ਸਾਫ਼ ਸਪਾਈ ਦੇ ਨਾਲ ਜਿਹੜਾ ਲੰਗਰ ਭੰਡਾਰਾ ਤਿਆਰ ਭਾਜੀ ਤਿਆਰ ਕਰ ਦਿੱਤੇ ਹੋ ਇਦਾਂ ਦਾ ਫਿਰ ਅਰੇਂਜਮੈਂਟ ਹੁੰਦਾ ਉਹ ਨਹੀਂ ਉਹ ਸਾਡੇ ਵਿਆਹ ਦਾ ਕੰਮ ਜਿਹੜਾ ਹੁੰਦਾ ਸਾਡੇ ਇੱਕਰੇ ਲੋ ਵਿਆਹ ਕਹਿੰਦੇ ਨੇ ਬਜਟੰ ਦਾ ਇੱਕ ਅਸੀਂ 5000 ਦੀ ਭਾਗੀ ਕਰੀ 6000 ਭਾਜੀ ਤੇ ਲਾਉਣਾ ਇਹਦੇ ਬਾਬੇ ਨਾਨਕ ਦਾ ਗੁਰੂ ਦਾ ਜਗਤ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਪਰਵਾ ਇੱਥੇ ਕੋਈ ਬਜਟ ਨਹੀਂ ਆ ਕੋਈ ਲਿਮਟ ਨਹੀਂ ਆ ਇਹ 20 ਰੁਪਏ ਦਾ ਲੰਗਰ ਚੱਲਦਾ ਰਹਿਣਾ ਚੱਲਦਾ ਹੀ ਰਹਿਣਾ ਚੱਲਦਾ ਹੀ ਰਹਿਣਾ ਤੇ ਬਰਕਤਾਂ ਪੈਂਦੀਆਂ ਰਹਿਣੀਆਂ ਤੇ ਮੈਂ ਨਾ 12 ਟਨ ਵੀ ਇਹ 25 ਟਨ ਹੋ ਜੇਗੀ ਤਾਂ ਵੀ ਥੋੜ੍ਹ ਨਹੀਂ ਆਣੀ ਇਹ ਬਾਬੇ ਨਾਨਕ ਦੇ ਲੰਗਰ ਦੇ ਸਹਾਰੇ ਤੋਂ 20 ਰੁਪਏ ਦਾ ਨਾ ਇਹ ਖਤਮ ਨਹੀਂ ਹੁਣਾਲਾ ਇਹਦੇ ਦੁਨੀਆ ਸਾਰੀ ਨਾਲੋਂ ਜ਼ਿਆਦਾ ਹੋਊਗਾ ਪੂਰੀ ਦੁਨੀਆ ਨਾਲੋਂ ਜ਼ਿਆਦਾ ਹੋਊਗਾ ਸਾਰੀ ਟੋਮਾਂ ਨਾਲੋਂ ਜ਼ਿਆਦਾ ਹੋਊਗਾ ਬਾਬੇ ਨਾਨਕ ਦਾ 20 ਰੁਪਏ ਦਾ ਲੰਗਰ ਜੀ ਸੋ ਫਿਰ ਹੋਰ ਕਈਆਂ ਕਰੀਆਂ ਗਰੀਆਂ ਸੇਵਾਆਂ ਲੰਬਾਈਆਂ ਜਾਂਦੀਆਂ ਜੋਰਾ ਕਰ ਸੇਵਾ ਸੁਸਾਇਟੀ ਵੱਲੋਂ ਕਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਕਿਹੜੀ ਕਰੀਏ ਸੇਵਾ ਤੁਹਾਡੇ ਵੱਲੋਂ ਕੀਤੇ ਜਾਂਦੀਆਂ ਅਸੀਂ ਕਨ ਸਾਹਿਬ ਸੇਵਾ ਦੀ ਆਰਜੀ ਉਹ ਬਾਬੇ ਨਾਨਕ ਦੀ ਕਿਰਪਾ ਨਾਲ ਮਹਿੰਦਰ ਸਾਹਿਬ ਨੇ ਤੁਹਾਡੀ ਝੋਲੀ 'ਚ ਕਾਫੀ ਸਵਾਮਾਂ ਪਾਈਆਂ ਅਸੀਂ ਗੁਰਦਸਤ ਸਾਹਿਬ ਨੂੰ ਰੰਗ ਰੋਗ ਤੇ ਹਰ ਸਾਲ ਕਰੀਦਾ ਕਰੀਦਾ ਐਰ ਕੀ ਨਾਲ ਦੋ ਵੱਡੇ ਸਵਰਸ਼ਿਕਲ ਬੋਰ ਵੀ ਕਰਵਾਏ ਉਹ ਨਾਲ ਉਹਨਾਂ ਨੇ ਪੂਰੀ ਬਿਲਡਿੰਗ ਦੀ ਰੇਪੇਰ ਵੀ ਕਰਵਾਉਂ ਚਰਵਾਦੀ ਸੇਵਾ ਦਿੱਤੀ ਉਸ ਤੋਂ ਬਾਅਦ ਟੈਂਕੀਆਂ ਦੀ ਸਫਾਈ ਟੈਂਕੇ ਦੇ ਪਾਈਪ ਟੁੱਟੇ ਨਾੜੀਆਂ ਸਾਰੀਆਂ ਬਦਲਦੀ ਸਵਾਵਾਵਾਂ ਦਿੱਤੀਆਂ ਹੁਣ ਪੰਜਾਬ ਚ ਪੱਖੇ ਲੱਗੇ ਨੇ ਸੰਗਤਵਾ ਤੇ ਬਾਜ਼ਾਰ ਚ ਗਲੀਆਂ ਚ ਪੱਖੇ ਲੱਗਨੇ ਨੇ ਉਦੋਂ ਪੰਗਾ ਕਾਂ ਸਾਹਿਬ ਨੇ ਪਾਣੀ ਵਾਲੇ ਪੱਖੇ ਲੱਗਨੇ ਕੋਲਰ ਲੱਗਨੇ ਉਹ ਸਾਰੀਆਂ ਸਵਾਵਾ ਮਿੰਦਰ ਸਾਹਿਬ ਦੀ ਬਹੁਤ ਸ੍ਰੋਮਣੀ ਕਮੇਟੀ ਦਾ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਨੂੰ ਇੰਨੀਆਂ ਸਵਾਵਾ ਦਿੱਤੀਆਂ ਨੇ ਅਸੀਂ ਵੱਤ ਤੋਂ ਵੱਤ ਸਵਾਵਾ ਕਰਨ ਤਿਆਰ ਆ ਲੋਕੀਏ ਸਲਾਹ ਕਰਦੇ ਨੇ ਅਸੀਂ ਸਲਾਹ ਨਹੀਂ ਕਰਦੇ ਅਸੀਂ ਝੋਲੀ ਾਟਨੇ ਆ ਸਾਨੂੰ ਕਿਸੇ ਵੀ ਕਾਰਜ ਦੀ ਬਾਬੇ ਨਾਨਕ ਦੇ ਵਿਆਹਪੋਟ ਦੀ ਕੋਈ ਵੀ ਕਾਰਜ ਦੀ ਸਾਈਂ ਸੇਵਾ ਲੈਣੀ ਹੈ ਅਸੀਂ ਝੋਲੀ ਾਟ ਕੇ ਖਲੋਏ ਨੇ ਆ ਜੋਰਾ ਕਰ ਸੇਵਾ ਸਾਡੀ ਵਾਲੇ ਜੋ ਇੱਕ ਤਨੋਂ ਮਨੋਂ ਧੰਨ ਮਨ ਨਾਲ ਸਾਰੇ ਸੇਵਾ ਕਰਦੇ ਆ ਜੀ ਸਾਡੇ ਨਾਲ ਸੰਗਤ ਬਹੁਤ ਰੁਝਾਨ ਆ ਸਾਡੇ ਨਾਲ ਸੰਗਤ ਬਹੁਤ ਜੁੜੀ ਆ ਸਾਡੇ ਨਾਲ ਆ ਜਿਹੜਾ ਮਟੀਰੀਅਲ ਆਇਆ ਕਿਸੇ ਕੋਈ ਬਜ਼ਾਰਾਂ ਦੀ ਕਰਾਈ ਨਹੀਂ ਕੀਤੀ ਕੁਝ ਨਹੀਂ ਕਰਦੇ ਬਾਬੇ ਨਾਨਕ ਦੀ ਕਿਰਪਾ ਤੇ ਹੱਥ ਜਿਪਾ ਆ ਜਾਂਦੇ ਆ ਢੇਲਾਗੇ ਉਹ ਭੇਜ ਦਿੰਦੇ ਆ ਭੇਰਾਸਰ ਭੇਜ ਦਿੰਦੇ ਨੇ ਖੰਡ ਭੇਜਦਾ ਕੋਈ ਕਿੰਨੀਆਂ ਬੋਰੀਆਂ ਭੇਜਦਾ ਕਿੰਨੀਆਂ ਤੇ ਬਾਬਾ ਨਾਨਕ ਭੇਜੀ ਜਾਂਦਾ ਉਹ 20 ਰੁਪਏ ਵਾਲੇ ਰੰਗ ਦੇ ਰਣਾ ਉਹ ਇੰਨਾ ਖਲੰਡਿਆ ਤੋਂ ਹਿਸਾਬ ਹੀ ਨਹੀਂ ਮੈਂ ਕੋਈ ਦੱਸ ਨਹੀਂ ਸਕਦਾ ਸੋ ਬਾਬਾ ਜੀ ਫਿਰ ਝੋਲੀ ਦੇ ਵਿੱਚ ਸਾਰੀਆਂ ਸਵਾਵਾਂ ਪਾਈ ਜਾਂਦੇ ਤੁਸੀਂ ਖੁਸ਼ੀਆਂ ਦੇ ਨਾਲ ਪਰ ਕਿਤੇ ਨਾ ਕਿਤੇ ਬਾਬੇ ਨਾਨਕ ਦੀ ਕਿਰਪਾ ਹੁੰਦੀ ਹੈ ਭੰਡਾਰੇ ਵੀ ਫਿਰ ਭਰੇ ਰਹਿੰਦੇ ਤੁਹਾਡੇ ਵੀ ਜਿਹੜੇ ਫੋਰਨ ਤੇ ਬੱਚੇ ਗੇਰ ਨੇ ਤੁਹਾਡਾ ਪਰਿਵਾਰ ਕਿਤੇ ਨਾ ਕਿਤੇ ਸਾਰਿਆਂ ਤੇ ਕਿਰਪਾ ਵੀ ਹੁੰਦੀ ਕਿਉਂਕਿ ਤੁਸੀਂ ਖੁਸ਼ੀ ਨਾਲ ਝੋਲੀ ਅਡਦੇ ਤੇ ਉਹ ਝੋਲੀਆਂ ਭਰ ਦਿੰਦੇ ਨੇ ਤੇ ਖਜ਼ਾਨੇ ਵੀ ਭਰ ਦਿੰਦੇ ਨੇ ਕਿਸੇ ਨਾ ਕਿਸੇ ਹਾਂਜੀ ਉਹ ਸੱਚ ਹੈ ਨਹੀਂ ਗੱਲ ਹੈ ਫਜਾਨੇ ਤੇ ਭਰਨੇ ਭਰਨੇ ਆ ਉਹਨਾਂ ਦੀਆਂ ਖੁਸ਼ੀਆਂ ਦਵਾਵਾ ਜਦੋਂ ਉਹ ਤੇ ਭੇਜਦੇ ਨੇ ਭੈਣੂ ਆਹ ਅਰਦਾਸ ਕਰਦੇ ਹੋਰ ਦਸਾਂ ਕਿਰਦਿਆਂ ਦੀ ਕੁੜੀਆਂ ਦੀਆਂ ਨੇ ਉਹ ਫਿਰ ਆਪਣਾ ਦਸੰਦ ਕੱਟ ਕੇ ਸਾਨੂੰ ਭੇਜਦੇ ਨੇ ਉਹ ਦਸਾਂ ਕੁੜੀਆਂ ਦੀਆਂ ਨੇ ਉਹ ਬਾਬੇ ਨਾਨਕ ਦੀ ਸਾਰੀ ਕਿਰਪਾ ਜੀ ਅਸੀਂ ਮਿਹਰ ਕਰਦਾ ਇਹ ਕਿੱਥੇ ਕਿੱਥੇ ਪ੍ਰਸ਼ਾਦ ਜਾਂਦਾ ਹੈ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੀ ਇਹ ਪ੍ਰਸਾਦ ਜੀ ਪਹਿਲਾਂ ਬਾਬੇ ਦੇ ਵਿਆਹ ਵਾਲੇ ਦਿਨ ਰਾਤ ਨੂੰ ਲੈ ਜੀਦਾ ਬਸ ਅਗਲੇ ਦਿਨ ਸਵੇਰੇ ਸਾਰੀ ਸੰਗਤ ਨੂੰ ਵੰਡੀਦਾ ਉਥੇ ਜਿੰਨੀ ਸੁੱਤੀ ਹੁੰਦੀ ਸਖਤ ਸਾਰੇ ਭਾਜੀ ਤੇ ਪ੍ਰਸਾਦ ਵਾ ਪੈਕ ਕਰਕੇ ਵੰਡ ਦਿੰਨੇ ਇਹਨਾਂ ਨੂੰ ਉਹਨਾਂ ਨੂੰ ਪੈਕ ਕਰਕੇ ਦੇਈਦਾ ਵੀ ਆ ਲੋ ਭਾਜੀ ਦੇ ਜਿਹੜਾ ਬੇਦਾਂ ਪ੍ਰਸਾਦ ਬਾਬਾ ਜੀ ਦਾ ਵਿਆਹ ਸਪੂਰਨ ਹੋਇਆ ਇਹ ਤੁਸੀਂ ਜਾਓ ਹਣ ਅਗਲੇ ਸਾਰੇ ਵਿਆਹ ਤੇ ਆਉਂਦਾ ਸੱਦਦਾ ਜਾਂਦਾ ਉਹ ਕੀ ਫਿਰ ਮੈਸੇਜ ਦੇਣਾ ਚਾਹੁੰਦੇ ਜਿਹੜੇ ਪੰਜਾਬ ਤੋਂ ਬਾਹਰ ਪੋਰਨ ਤੋਂ ਵੀ ਸੰਗਤਾਂ ਪਹੁੰਚਦੀਆਂ ਸਾਡਾ ਮੈਸੇਜ ਇਹ ਵੀ ਸਾਡੇ ਜਿੰਨੂ ਭਾਦੀ ਨਹੀਂ ਮਿਲਦੀ ਭੱਜ ਕੇ ਉੱਪਰ ਨਹੀਂ ਸਕਦਾ ਸਾਡਾ ਨੰਬਰ ਹੈਗਾ ਵਾ 946 3550104 946 3550104 ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਸਾਡੇ ਕੋਲੋਂ ਭਾਦੀ ਲਾ ਸਕਦੇ ਸਾਡੇ ਭੰਡਾਰ ਤੋਂ ਵੀ ਆ ਕੇ ਤੁਸੀਂ ਭਾਦੀ ਲਾ ਸਕਦੇ ਜੀ ਉਸ ਤਰ੍ਹਾਂ ਵੀ ਬਾਬਾ ਜੀ ਦੇ ਵਿਆਹ ਤੋਂ ਬਾਅਦ ਸੰਕਟਾ ਹੁੰਦੀਆਂ ਨੇ ਕਿ ਲੁਧਿਆਣੇ ਵਾ ਕੇ ਬੱਸ ਕੰਪਲਸ ਵਿੱਚ ਜਿਲ੍ਹੇਂਦਰੋਂ ਬੱਸਾਂ ਹੁੰਦੀਆਂ ਨੇ ਉਹ ਜੇ ਨਹੀਂ ਮਿਲਦੀ ਤਾਂ ਕੰਟੈਕਟ ਕਰਕੇ ਸਿੱਧਾ ਸਾਡੇ ਕੋਲ ਆਉਂਦੇ ਨੇ ਅਸੀਂ ਉੱਥੇ ਭਾਜੀ ਇਹਨਾਂ ਨੂੰ ਤੇ ਦੇ ਦਈਏ ਭਨਾਰ ਦੇ ਟਿਕਟ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਬੜਾ ਵਧੀਆ ਉਪਰਾਲਾ ਜੀ ਉਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਭਾਜੀ ਨਹੀਂ ਮਿਲਦੀ ਉਹ ਤੁਸੀਂ ਗਰੁੱਪ ਬਣਾ ਲਓ ਐਸ ਨੰਬਰ ਦੇ ਉੱਤੇ WhatsApp ਤੇ ਤੁਸੀਂ ਮੈਸੇਜ ਕਰੋ ਤੇ ਤੁਹਾਡੇ ਬਟਾਲਾ ਤੋਂ ਲੈ ਕੇ ਜਲੰਧਰ ਲੁਧਿਆਣਾ ਦਿੱਲੀ ਕਿਤੇ ਵੀ ਤੁਸੀਂ ਰਹਿੰਦੇ ਹੋ ਉੱਥੇ ਤੁਹਾਡੇ ਗਰੁੱਪ ਬਣਾ ਕੇ ਤੁਸੀਂ ਮੈਸੇਜ ਕਰੋ ਉੱਥੇ ਤੁਹਾਨੂੰ ਪੈ ਕਰਕੇ ਪ੍ਰਸ਼ਾਦ ਜਿਹੜਾ ਬਾਬਾ ਜੀ ਦਾ ਉਹ ਚ ਦੇਗਾ ਤੋ ਬਾਬਾ ਨਾਨਕ ਕਿਰਪਾ ਕਰੇ ਇਹਨਾਂ ਦੇ ਸਾਰੇਆਂ ਪਰਿਵਾਰਾਂ ਦੇ ਉੱਤੇ ਐਡਾ ਹੀ ਟਨਾਂ ਦੇ ਹਿਸਾਬ ਨਾਲ ਕਹਿੰਦੇ ਨੇ ਕਿ ਪਿਛਲੀ ਵਾਰ 10 ਟਨ ਹੀ ਤੇ ਐਤ ਕੀ 12 ਟਨ ਭਾਜੀ ਕੱਢੀ ਗਈ ਏ ਤੇ ਅਗਲੀ ਵਾਰ ਕਹਿੰਦੇ ਨੇ ਬਾਬੇ ਨਾਨਕ ਦੀ ਕਿਰਪਾ ਹੋ ਗਈ 25 ਤੱਕ ਜਰਾਏ ਇਹ ਟਾਰਗੇਟ ਚੱਲ ਜਾਏਗਾ ਤੇ ਬਾਬੇ ਨਾਨਕ ਦੀ ਕਿਰਪਾ ਦੇਸ਼ਾਂ ਦੇਸ਼ਾਂ ਵਿੱਚ ਵੀ ਜਿਹੜੇ ਬੱਚੇ ਪਹੁੰਚੇ ਨੇ ਉਹਨਾਂ ਦੇ ਵੀ ਕਿਤਨਾ ਕਿਤੇ ਕਿਰਪਾਏ ਤਾਂ ਸਾਡੇ ਪਰਿਵਾਰਾਂ ਤੇ ਵੀ ਕਿਰਪਾਏ ਜੋੜਾ ਘਰ ਸੇਵਾ ਸੁਸਾਇਟੀ ਗੁਰਦੁਆਰਾ ਕੰਨ ਸਾਹਿਬ ਵੱਲੋਂ ਜਿਹੜੀ ਐ ਭਾਜੀ ਕੱਢੀ ਜਾਂਦੀ ਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਰੀਏ ਕੱਢੀ ਗਈ ਏ ਇਸ ਨੇ ਸਾਲ 10 ਟਨ ਹੀ ਤੇ ਇਸ ਸਾਲ ਜਿਹੜਾ 12 ਟਨ ਭੱਜ ਕੱਢੀ ਗਈ ਏ ਉਹ ਵੀਡੀਓ ਨੂੰ ਇੱਕ ਵਾਰ ਸੇਅਰ ਕਰਿਓ ਕੈਮਰਾ ਪਰਸਨ ਪੌਣਾਗਰਵਾਲ ਦੇ ਨਾਲ ਨਕੀ ਰਾਜਪੂਤ ਬਟਾਲਾ